ਹਾਂਜੀ ਸਭ ਤੋਂ ਪਹਿਲਾਂ ਦੇਸ਼ ਦੇ ਵਸਦਿਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਬੜਾ ਭਾਗਾ ਵਾਲਾ ਦਿਨ ਆ ਕਿ ਉਸ ਮਹਾਨ ਕਾਰਜਾਂ ਨੂੰ ਜਿਹਦੀ ਆਰੰਭਤਾ ਹੋਣ ਜਾ ਰਹੀ ਆ ਸੋ ਉਹਦੇ ਵਾਸਤੇ ਤੁਸੀਂ ਦੇਖ ਲਿਓ ਕਿ ਟਰੱਕ ਸਾਰੇ ਨੇ ਜੋ ਰਾਸ਼ਨ ਦੇ ਪਰਮਾਤਮਾ ਨੇ ਆਪ ਹੀ ਭੇਜੇ ਨੇ ਸੋ ਇਹ ਕਾਜ ਆਰੰਭ ਹੋਣ ਜਾ ਰਹੇ ਨੇ ਸੋ ਮੈਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਇਸ ਮਹਾਨ ਕਾਰਜਾਂ ਵਾਸਤੇ ਵਧਾਈ ਦਿੰਨਾ ਤੇ ਨਾਲ ਹੀ ਬੇਨਤੀ ਕਰਾਂਗਾ ਕਿ 22 ਤਰੀਕ ਨੂੰ ਆਪਾਂ ਇਸ ਦਿਨ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਮਨਾ ਕੇ ਪੇਸ਼ ਕਰੀਏ ਕਿ ਇੱਕ ਇਤਿਹਾਸਕ ਪਲ ਸਾਡੇ ਘਰਾਂ ਦੇ ਵੀ ਯਾਦ ਕਰੇ ਜਾਣ ਸਾਡੇ ਬੱਚੇ ਜਿੱਥੇ ਦੀਵਾਲੀ ਨੂੰ ਮਨਾਉਂਦੇ ਆ ਉਸ 22 ਤਰੀਕ ਨੂੰ ਜਿਸ ਦਿਨ ਆਰਾਮ ਲੱਲਾ ਜੀ ਉੱਥੇ ਵਿਰਾਜ ਰਹੇ ਨੇ ਉਸ ਦਿਨ ਨੂੰ ਵੀ ਉਸ ਤੋਂ ਵੱਧ ਚੜ ਕੇ ਆਪਾਂ ਮਨਾਈਏ ਤੇ ਸਾਰੀਆਂ ਸੰਗਤਾਂ ਨੂੰ ਮੈਂ ਇਹੀ ਬੇਨਤੀ ਆ ਕਿ ਤੁਸੀਂ ਇਸ ਮਹਾਨ ਕਾਰਜਾਂ ਵਿੱਚ ਲੰਗਰਾਂ ਵਿੱਚ ਜਰੂਰ ਆਪਜੀ ਹਾਜ਼ਰੀ ਲਵਾਉਣੀ ਤਾਂ ਜੋ ਅਸੀਂ ਸਾਂਝੀ ਵਾਰਤਾ ਦੀ ਜੋ ਗੱਲ ਕਰ ਰਹੇ ਹਾਂ ਜੋ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਹੈ ਸਾਰੇ ਆਪਾਂ ਮਿਲ ਬੈਠ ਕੇ ਉੱਥੇ ਲੰਗਰ ਛਕੀਏ ਆਪਣਾ ਸਿੱਖ ਅਤੇ ਸਨਾਤਨ ਭਾਈਚਾਰਕ ਨੂੰ ਅਸੀਂ ਹੋਰ ਜਿਹੜੀ ਹੈਗੀ ਆ ਆਪਸੀ ਸਾਂਝ ਨੂੰ ਵਧਾਈਏ ਤੇ ਆਪਣਾ ਆਪਸੀ ਪਿਆਰ ਇਸ ਦੇਸ਼ ਵਿੱਚ ਵਧਾਈਏ ਸੋ ਇਸ ਰਾਸ਼ਟਰ ਦਾ ਮਾਣ ਵਧਾਈਏ ਸੋ ਇਹਦੇ ਵਾਸਤੇ ਮੈਂ ਸਾਰੀ ਸੰਗਤਾਂ ਨੂੰ ਇਹ ਹੀ ਬੇਨਤੀ ਕਰਾਂਗਾ ਕਿ ਤੁਸੀਂ ਇਸ ਕਾਰਜ ਦਾ ਹਿੱਸਾ ਬਣੋ ਤੇ ਚੜ੍ਹਦੀ ਕਲਾ ਵਿੱਚ ਰਹੋ ਪੰਜਾਬ ਦੇ ਅੰਦਰ ਲਗਾਤਾਰ ਪੰਜਾਬੀਅਤ ਤੇ ਪੈਰਾ ਦਿੰਦੇ ਆ ਰਹੇ ਬਾਬਾ ਹਰਜੀਤ ਸਿੰਘ ਰਸੂਨਪੁਰ ਜੀ ਦਾ ਇੱਕ ਬਹੁਤ ਹੀ ਅੱਛਾ ਇੱਕ ਨੇਕ ਉਪਰਾਲਾ ਹੈ ਕਾਰਜ ਹੈ ਵੈਸੇ ਇਹ ਉਸ ਨਿਹੰਗ ਬਾਬਾ ਖਾਲਸਾ ਫਕੀਰ ਸਿੰਘ ਜੀ ਦੇ ਅਠਵੇਂ ਵੰਸ਼ ਨੇ ਜਿਨ੍ਹਾਂ ਨੇ ਉਸ ਬਾਬਰੀ ਢਾਂਚੇ ਦੇ ਅੰਦਰ ਜਾ ਕੇ ਹਵਨ ਕੀਤਾ, శ్రీราม ਦਾ ਜਿਹੜਾ ਸਿਮਰਨ ਕੀਤਾ, ਦੀਵਾਰਾਂ 'ਤੇ శ్రీราม ਰੱਖਿਆ 25 ਦਿਨਾਂ ਤੱਕ ਜਿੱਥਾ ਸੀਗਾ ਜਿਹਦੇ ਉੱਪਰ ਬਾਅਦ 'ਚ ਸਰਕਾਰ ਨੇ ਪਰਚੇ ਵੀ ਦਰਜ ਕੀਤੇ ਔਰ ਬਾਅਦ 20-25 ਦਿਨਾਂ ਬਾਅਦ ਤੱਕ ਇਹ ਨਾ ਬਾਹਰ ਵੀ ਕੱਢਿਆ। ਉਹਦੇ ਦੇ 8ਵੇਂ 8ਵੇਂ ਵੈਸਾਜ ਨੇ ਲੇਕਿਨ ਇੱਕ ਵਾਈ ਗੁਰੂ ਦੀ ਮਿਹਰ ਹੋਈ ਹੈ ਇਹਨਾਂ ਦੇ ਉੱਪਰ, ਪ੍ਰਭੂ ਰਾਮ ਦੀ ਮਿਹਰ ਹੋਈ ਹੈ ਕਿ ਇਹਨਾਂ ਨੂੰ ਅੱਜ ਲੱਗਦਾ ਹੈ ਕਿ ਸਾਨੂੰ ਉਸ ਗੱਲ ਨੂੰ ਆਪਣੇ ਵੈਸਾਜ ਦੀ ਗੱਲ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਹੈ। ਜਿਹੜਾ ਇਹ ਲੰਗਰ ਲਗਾ ਰਹੇ ਨੇ ਇਹ ਇਕੱਲਾ ਕੋਈ ਲੰਗਰ ਨਹੀਂ ਹੈ ਇਹ ਗੁਰੂ ਮਹਾਰਾਜਾ ਲੰਗਰ ਹੈ ਇਹ ਪੰਜਾਬ ਔਰ ਪੰਜਾਬੀ ਦੀ ਸ਼ਾਨ ਵਿਧਾਨ ਵਾਲਾ ਲੰਗਰ ਹੈ ਪੰਜਾਬ ਦੇ ਅੰਦਰ ਜਿਹੜੀ ਸਾਡੀ ਭਾਈ ਸਾਰਕ ਸਾਂਝ ਜਿਹੜੀ ਬਹੁਤ ਸਟਰੋਂਗ ਹੈ ਦਮਦਾਰ ਹੈ ਜਿਹਨੂੰ ਕਾਲਾ ਦੌਰ ਵੀ ਕਦੀ ਖਰਾਬ ਨਹੀਂ ਕਰ ਪਾਇਆ ਉਹਨੂੰ ਅੱਗੇ ਵਧਾਨ ਵਾਲਾ ਜਿਹੜਾ ਹੈ ਇਹ ਲੰਗਰ ਹੈ ਸੋ ਮੈਨੂੰ ਪੂਰੀ ਉਮੀਦ ਹੈ ਕਿ ਬਾਬਾ ਜਿਹੜਾ ਉਪਰਾਲਾ ਹੈ ਉੱਥੇ ਇੱਕ ਨਿਆ ਜਿਹੜਾ ਹੈਗਾ ਇੱਕ ਮੋਟਾ ਖੜਾ ਕਰੇਗਾ ਇੱਕ ਨਿਆ ਲੋਕਾਂ ਦੇ ਅੰਦਰ ਪੰਜਾਬ ਦਾ ਔਰ ਖਾਸ ਕਰਕੇ ਸਿੱਖ ਧਰਮ ਦਾ ਸਾਂਝੀ ਬਾਤ ਦਾ ਸੰਦੇਸ਼ ਦੇਵੇਗਾ